ਹੈਲੋ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਚੰਡੀਗੜ੍ਹ ਮੇਅਰ ਇਲੈਕਸ਼ਨ ਦੀ। ਪਹਿਲਾਂ ਅਸੀਂ ਇਸ ਪੂਰੇ ਮਾਮਲੇ ਨੂੰ ਸਮਝਾਂਗੇ ਕਿ ਜੋ ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਨਗਰ ਨਿਗਮ ਚੰਡੀਗੜ੍ਹ ਦੀ ਜੋ ਇਲੈਕਸ਼ਨ ਹੋਈ ਹੈ, ਜਿਸ ਦੇ ਵਿੱਚ ਟੋਟਲ ਪੈਂਤੀ ਵੋਟ ਸੀ, ਜਿਸ ਦੇ ਵਿੱਚ ਬੀਜੇਪੀ ਕੋਲ ਚੌਦਾਂ ਵੋਟ ਸੀ ਅਤੇ ਆਮ ਆਦਮੀ ਪਾਰਟੀ ਕੋਲ ਤੇਰਾਂ ਵੋਟ ਸੀ, ਕਾਂਗਰਸ ਕੋਲ ਸੱਤ ਵੋਟ ਅਤੇ ਸ਼੍ਰੋਮਣੀ ਅਕਾਲੀ ਦਲ ਕੋਲ ਇੱਕ ਵੋਟ ਸੀ। ਇਸ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਹੋਣ ਕਾਰਨ ਤੇਰਾਂ ਵੋਟਾਂ ਦੇ ਨਾਲ ਸੱਤ ਵੋਟ ਜੋ ਕਾਂਗਰਸ ਦੀ ਸੀ, ਯਾਨੀ ਕਿ ਇਹਨਾਂ ਕੋਲ ਗਠਬੰਧਨ ਹੋਣ ਦੇ ਕਾਰਨ ਵੀਹ ਵੋਟਾਂ ਹੋ ਗਈਆਂ ਸੀ, ਜਿਸ ਤੋਂ ਇਹ ਜਿਸ ਦਾ ਇਹ ਭਾਵ ਸੀ ਕਿ ਜੋ ਮੇਅਰ ਦੀ ਕੁਰਸੀ ਤੇ ਬੈਠਣ ਲਈ ਉੱਨੀ ਵੋਟਾਂ ਚਾਹੀਦੀਆਂ ਸੀ, ਤਾਂ ਇਸ ਗਠਬੰਧਨ ਕੋਲ ਵੀਹ ਵੋਟਾਂ ਹੋ ਗਈਆਂ ਸੀ। ਤਾਂ ਇਹ ਕਨਫਰਮ ਸੀ ਕਿ ਜੋ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਹੀ ਹੋਵੇਗਾ। ਇਸ ਦੌਰਾਨ ਇਹ ਮੰਨਿਆ ਜਾ ਰਿਹਾ ਸੀ ਕਿ ਕੁਲਦੀਪ ਕੁਮਾਰ ਹੀ ਚੰਡੀਗੜ੍ਹ ਦੇ ਮੇਅਰ ਬਣਨੇ ਚਾਹੀਦੇ ਸੀ। ਇਲੈਕਸ਼ਨ ਦੇ ਵਿੱਚ ਜੋ ਪ੍ਰੈਜ਼ਾਈਡਿੰਗ ਆਫੀਸਰ ਸੀ ਉਹ anil masih ਜੀ, ਜੋ ਕਿ ਬੀਜੇਪੀ ਦੇ ਅਲਪਸੰਖਿਅਕ ਮੋਰਚੇ ਦੇ ਨਾਲ ਸੰਬੰਧ ਰੱਖਦੇ ਸੀ। VOTING ਖਤਮ ਹੋਣ ਤੋਂ ਬਾਅਦ anil masih ਨੇ ਵੋਟਾਂ ਦੀ ਗਿਣਤੀ ਕੀਤੀ ਅਤੇ ਗਿਣਤੀ ਤੋਂ ਬਾਅਦ ਦੱਸਿਆ ਕਿ ਅੱਠ ਵੋਟ ਇਨਵੈਲਿਡ ਹੋ ਗਏ ਅਤੇ ਜੋ ਇਹ ਅੱਠ ਵੋਟ ਇਨਵੈਲਿਡ ਹੋਏ ਨੇ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸੀ। ਇਸ ਤੋਂ ਬਾਅਦ ਬੀਜੇਪੀ ਦੇ ਮਨੋਜ ਸ਼ੰਕਰ ਜਿੱਤ ਗਏ। ਮਨੋਜ ਸ਼ੰਕਰ ਦੀ ਜਿੱਤ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆਉਂਦਾ ਕਿ ਕਿਵੇਂ ਇਲੈਕਸ਼ਨ ਦੇ ਵਿੱਚ ਘਪਲਾ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਕੈਂਡੀਡੇਟ ਕੁਲਦੀਪ ਕੁਮਾਰ ਨੇ Punjab and Haryana High Court ਦੇ ਵਿੱਚ ਇੱਕ ਪਟੀਸ਼ਨ ਫਾਈਲ ਕੀਤੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਇਲੈਕਸ਼ਨ ਤੇ ਰੋਕ ਲਗਾਈ ਜਾਵੇ ਅਤੇ ਇਲੈਕਸ਼ਨ ਫਰੈਸ਼ ਤੌਰ ਤੇ ਕਰਵਾਏ ਜਾਣ। ਕੋਰਟ ਨੇ ਫਰੈਸ਼ ਇਲੈਕਸ਼ਨ ਕਰਾਉਣ ਤੋਂ ਸਾਫ਼ ਮਨਾ ਕਰ ਦਿੱਤਾ ਅਤੇ ਨਗਰ ਨਿਗਮ ਨੂੰ ਇੱਕ ਨੋਟਿਸ ਭੇਜਿਆ ਅਤੇ ਉਸ ਤੋਂ ਇਸ ਮਸਲੇ ਦਾ ਜਵਾਬ ਮੰਗਿਆ। ਇਸ ਤੋਂ ਬਾਅਦ ਕੁਲਦੀਪ ਕੁਮਾਰ ਨੇ supreme court ਦੇ ਵਿੱਚ ਇੱਕ ਪਟੀਸ਼ਨ ਫਾਈਲ ਕੀਤੀ। ਕੁਲਦੀਪ ਕੁਮਾਰ ਦੀ ਇਸ ਪਟੀਸ਼ਨ ਤੇ supreme court ਦੇ ਤਿੰਨ ਜੱਜਸ ਦੀ ਬੈਂਚ ਨੇ ਸੁਣਵਾਈ ਕੀਤੀ। ਇਸ ਦੇ ਵਿੱਚ ਸਭ ਤੋਂ ਪਹਿਲਾਂ ਇਲੈਕਸ਼ਨ ਦੀ ਇਹ ਵੀਡੀਓ ਦੇਖੀ ਗਈ।
ਵਿੱਚ supreme court ਦੀ ਬੈਂਚ ਨੇ ਵੀਡੀਓ ਦੇ ਵਿੱਚ ਉਸ ਪਾਰਟ ਨੂੰ ਬਹੁਤ ਧਿਆਨ ਨਾਲ ਦੇਖਿਆ ਜਿੱਥੇ ਇੱਕ ਪ੍ਰੈਜ਼ਾਈਡਿੰਗ ਆਫੀਸਰ ਵੋਟਾਂ ਦੀ ਗਿਣਤੀ ਕਰ ਰਿਹਾ ਹੈ। ਸੀਜੀਆਈ ਚੰਦਰਚੂੜ ਨੇ ਕਿਹਾ ਕਿ ਜੋ ਪ੍ਰੈਜ਼ਾਈਡਿੰਗ ਆਫੀਸਰ ਨੇ ਕੀਤਾ, ਉਹ ਲੋਕਤੰਤਰ ਦੀ ਹੱਤਿਆ ਹੈ।
We are simply appalled by what has happened.
Your lordships may see the entire video. Your lordships may see the ballot papers if required, my lord.
Is this, is this behavior of a returning officer? Looks at the camera, defaces the ballot, and then, and obviously, where there is a, where there is a cross at the bottom, he just keeps it into the uh, tray. The moment there's a cross at the top, the man defaces the ballot and then looks at the camera to see who's looking at him.
Like,
But insofar as that observation concerned, my lord, your,
Please tell your returning officer that, that the Supreme Court is watching over him.
my lord,
And we will not allow democracy to be murdered like this.
your lordships may kindly have.
The only thing, the only thing, the great stabilizing force in this country is the purity of the electoral process.
Correct.
And what has happened here?
no, no, no dispute on that, but there cannot be any dispute on that.
What has happened here?
But, my lord, your lordships have only one.
Video ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪ੍ਰੈਜ਼ਾਈਡਿੰਗ ਆਫੀਸਰ ਨੇ ਪੇਪਰਾਂ ਨੂੰ ਖਰਾਬ ਕੀਤਾ ਹੈ ਅਤੇ ਸੀਜੀਆਈ ਚੰਦਰਚੂੜ ਨੇ ਕਿਹਾ ਕਿ ਸਵਾਲ ਪੁੱਛਿਆ ਕਿ ਇਸ ਤਰ੍ਹਾਂ ਇਲੈਕਸ਼ਨ ਕਰਵਾਏ ਜਾਂਦੇ ਆ। ਸੀਜੀਆਈ ਨੇ ਸੋਲੀਸਿਟਰ ਜਨਰਲ ਦੀ ਕੋਈ ਵੀ ਗੱਲ ਨਹੀਂ ਸੁਣੀ ਅਤੇ ਕਿਹਾ ਕਿ ਅਗਰ ਕੋਈ ਵੀ ਆਫੀਸਰ ਇਸ ਤਰ੍ਹਾਂ ਲੋਕਤੰਤਰ ਦਾ ਮਜ਼ਾਕ ਉਡਾਏਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ। ਹੁਣ ਅਸੀਂ ਪੰਜਾਬ ਐਡਵੋਕੇਟ ਜਨਰਲ ਗੁਰਿੰਦਰ ਸਿੰਘ ਤੋਂ ਇਹ ਜਾਣਾਂਗੇ ਕਿ supreme court ਨੇ ਕੀ ਡਾਇਰੈਕਸ਼ਨ ਦਿੱਤੀਆਂ।
ये इलेक्शंस जो हैं चंडीगढ़ म्युनिसिपल कॉरपोरेशन के मेयर, सीनियर डिप्टी मेयर और मेयर के थे, लेकिन मेयर की इलेक्शन को लेकर हाई कोर्ट में जो पिटिशनर है यहाँ पे, उसने तीन रिट पिटिशंस पहले फाइल की थी कि इसमें कोई ना कोई हेराफेरी होने का बहुत चांस है, क्योंकि जो एडमिनिस्ट्रेशन के ऑफिशियल्स हैं वो लगातार कभी ट्रांसफर पे हो रहे हैं, कभी छुट्टी पे जा रहे हैं और जो प्रिजाइडिंग ऑफिसर है उससे कोई जो फेयर ट्रीटमेंट है एक्सपेक्ट नहीं किया जा सकता। तो एडमिनिस्ट्रेशन ने वहां पे ये स्टेटमेंट दी थी कि इलेक्शन फ्री एंड फेयर कराया जाएगा। इसके बावजूद अठारह तारीख को इलेक्शन नहीं किया गया, कैंसिल करके छह तारीख के लिए रखा गया और हाई कोर्ट ने ऑर्डर किया कि ये इलेक्शन तीस तारीख को कराया जाए। लेकिन तीस तारीख को जो हुआ, वो वीडियोग्राफी जो हाई कोर्ट ऑर्डर्स के नीचे हो रही थी, उस कैमरा के ऊपर जो प्रिजाइडिंग ऑफिसर थे उन्होंने अपने पेन के साथ साइन करते हुए उसके ऊपर मार्क लगाए और इन मार्क्स को लेकर उन बैलेट पेपर्स को डीफेस किया गया जो कि बैलेट पेपर की रिजेक्शन का कारण बने और आठ वोटें रिजेक्ट कर कर जो कैंडिडेट को बीस वोटें पड़नी थी वो उसको हराया गया और सोलह वोट वाले कैंडिडेट को जो अपोजिट पार्टी का था उसको सक्सेसफुल घोषित किया गया।
Supreme court ने डायरेक्ट किया है कि जो सारा रिकॉर्ड है इलेक्शन का, along with ballot papers, along with videography, इसको सील कर कर रजिस्ट्रार जनरल के पास आज पांच बजे से पहले पहले जब्त किया जाए और इलेक्शन के लिए जो आगे सारा रिकॉर्ड है उसको supreme court के सामने पेश किया जाए और मा, मामला जो है वो अगले मंडे के लिए रखा गया है।
ਇਸ ਦੀ ਅਗਲੀ ਕਾਰਵਾਈ supreme court ਦੁਆਰਾ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕੀਤੀ ਜਾਵੇਗੀ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।